ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਨੂ ਜੀ, ਤੁਹਾਨੂੰ ਤੇ ਤੁਹਾਡੇ ਵਿਊਅਰ ਜਿਹੜੇ ਵੀ ਆਪਾਂ ਨੂੰ ਦੇਖ ਰਹੇ ਆ, ਉਹਨੂੰ ਮੇਰੇ ਵੱਲੋਂ ਦੋਵੇਂ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਜੀ।
Thank you ਬਾਈ ਜੀ, ਮੇਰੇ ਵੱਲੋਂ ਵੀ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਬਾਈ ਜੀ, ਤੁਹਾਡਾ ਸ਼ੁਭ ਨਾਮ ਦੱਸ ਦਿਓ ਜੀ।
ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ, ਵੈਸੇ ਜੱਸਾ ਕਹਿੰਦੇ।
ਜੀ ਬਾਈ ਜੀ, ਪਿੰਡ ਕਿਹੜਾ ਜੀ?
ਪਿੰਡ ਰੌਲੀ ਹੈ ਜੀ, ਮੋਗੇ ਦੇ ਨਾਲ ਜੀ।
ਰੌਲੀ। ਰੌਲੀ ਪਿੰਡ ਬੜਾ ਫੇਮਸ ਹੈ ਜੀ।
ਹਾਂਜੀ ਹਾਂਜੀ, ਅਰਜਨ ਕਰਕੇ।
ਅਰਜਨ ਕਰਕੇ ਜੀ, ਬਾਬਾ ਸਰਬਾ ਜੀ ਕਰਕੇ।
ਹਾਂਜੀ ਹਾਂਜੀ ਹਾਂਜੀ, ਸਰਬਾ ਜੀ ਕਰਕੇ ਜੀ।
ਬਹੁਤ ਨੁਕਰੇ ਘੋੜੇ ਨੇ ਨਾਂ ਖੱਟੇ ਆ ਜੀ।
ਹਾਂਜੀ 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 ਹਾਂਜੀ।
ਤੇ ਰੌਲੀ ਵਾਲਾ ਰੌਲੀ ਵਾਲਾ ਹੋਈ ਪਈ ਹੈ ਜੀ।
ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਤੇ ਬਾਈ ਜੀ, ਅੱਜ ਦਾ ਆਪਣਾ ਇਕੱਠੇ ਹੋਣ ਦਾ ਕਾਰਨ ਇਹ ਆ ਵੀ ਤੁਸੀਂ ਘੋੜਾ ਫੋਟੋਗ੍ਰਾਫੀ ਲਈ ਸਾਡੇ ਕੋਲ ਲੈ ਕੇ ਆਏ ਹੋ।
ਹਾਂਜੀ ਹਾਂਜੀ ਹਾਂਜੀ।
ਤੇ ਘੋੜਾ ਤੁਹਾਡਾ ਬਹੁਤ ਸੋਹਣਾ ਹੈ।
Thank you ਜੀ।
ਤੇ ਬਾਈ ਜੀ, ਇਹਦੇ ਬਾਰੇ ਜ਼ਰੂਰ ਦੱਸੋ, ਇਹਦੀ ਕਿੰਨੀ ਉਮਰ ਹੋ ਗਈ ਜੀ? ਪਹਿਲਾਂ ਤਾਂ ਇਹਦਾ ਨਾਂ ਦੱਸ ਦਿਓ ਜੀ।
ਇਹਦਾ ਨਾਮ ਆ ਜੀ ਹੈਕਟਰ।
ਠੀਕ ਹੈ ਜੀ।
ਹਾਂਜੀ, ਤੇ ਉਮਰ ਇਹਦੀ ਹੋ ਗਈ ਜੀ 33 ਕੁ ਮਹੀਨੇ।
ਜੀ ਬਾਈ ਜੀ।
ਹਾਂਜੀ, ਤੇ ਦੋ ਦੰਦ ਲੱਗ ਗਿਆ ਜੀ ਇਹ।
ਇਹਦਾ ਪਿਓ ਕਿਹੜਾ ਬਾਈ ਜੀ?
ਸੂਰਜ ਹੈ ਜੀ ਆਪਣੇ
ਮਿਆਲਾਂ ਵਾਲਾ ਸੂਰਜ ਹੈ ਜੀ। ਸੂਰਜ ਘੋੜੇ ਦਾ ਪਿਓ ਹੈ ਆਲੀਸ਼ਾਨ ਰੋਹਿਤ।
ਰੋਹਿਤਗੜ੍ਹ, ਹਾਂਜੀ।
ਆਲੀਸ਼ਾਨ ਦੇ ਘੋੜਿਆਂ ਚੋਂ ਮੈਨੂੰ ਲੱਗਦਾ ਪੰਜਾਬ 'ਚ ਸ਼ਾਇਦ ਇਹ ਇਕੱਲਾ ਹੀ ਹੈਗਾ ਜੀ ਹੁਣ।
ਹਾਂਜੀ ਹਾਂਜੀ ਹਾਂਜੀ।
ਇੱਕ ਘੋੜਾ ਹੋਰ ਸੀ ਨਿਹਾਲ ਸਿੰਘ ਵਾਲੇ, ਉਹ ਸ਼ਾਇਦ ਚੜ੍ਹਾਈ ਕਰ ਗਿਆ ਜੀ, ਉਹਦਾ ਨਾਂ ਸੀ ਰੇਂਜਰ।
ਹਾਂਜੀ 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 ਹਾਂਜੀ।
ਤੇ ਬਾਈ ਜੀ, ਤੁਹਾਡੇ ਇਹ ਘਰ ਦਾ ਹੈ ਜੀ ਜਾਂ ਆਪਾਂ ਬਰੀਡ ਕੀਤਾ ਹੈ ਜਾਂ ਬਾਈ ਜੀ ਮੁੱਲ ਲਿਆ ਸੀ?
ਨਹੀਂ ਜੀ, ਆਪਾਂ ਘੋੜੀ ਲਈ ਸੀਗੀ ਜੀ ਗੱਭਣ, ਬਾਈ ਬਿੱਟੂ ਜੀ ਦੀ, ਬਾਈ ਪਮਾਲ, ਬਿੱਟੂ ਪਮਾਲ ਜੀ।
ਜੀ ਬਾਈ ਜੀ ਜੀ।
ਤੇ ਉਦੋਂ ਘੋੜੀ ਸੀਗੀ ਜੀ ਆਪਣੀ 40 ਕੁ ਦਿਨ ਦੀ, ਚੈੱਕ ਪਾਸ ਕੀਤੀ ਹੋਈ ਸੀ ਡਾਕਟਰ ਸੁਖਦੇਵ ਜੀ ਦੀ।
ਠੀਕ ਹੈ ਜੀ।
ਇਹ ਉਹਨਾਂ ਨੇ ਜੀ ਜੰਪ ਦਿੱਤਾ ਜੀ, ਬੇਸਿਕਲੀ ਬਰੀਡਰ ਉਹੀ ਨੇ ਜੀ ਇਹਦੇ। ਉਹ ਵੀ ਚਲੋ ਉਹਨਾਂ ਨੇ ਮੈਂ ਬਾਅਦ 'ਚ ਮੇਰੇ ਘਰੇ ਜੰਮਿਆ, ਫਿਰ ਪਾਲਿਆ ਅਸੀਂ ਹੈ ਜੀ, ਮੈਂ ਤੇ ਚਾਚਾ ਜੀ ਨੇ।
ਠੀਕ ਹੈ ਬਾਈ ਜੀ। ਤੇ ਜੀ ਬਾਈ ਜੀ। ਤੇ ਬਾਈ ਜੀ, ਕਿਵੇਂ ਹੁਣ ਇਹ ਬਸ਼ੇਰਾ ਇੱਕ ਤਾਂ ਘੋੜੀਆਂ ਤੇ ਛੱਡਣ ਲੱਗ ਗਏ ਜਾਂ ਨਹੀਂ ਜੀ?
ਹਾਂਜੀ, ਇੱਕ ਘੋੜੀ ਤੇ ਛੱਡਿਆ ਜੀ ਇਹਦੇ।
ਠੀਕ ਹੈ ਜੀ। ਅੱਗੇ ਤਾਂ ਊਂ ਲੋਕਾਂ ਲਈ ਤਾਂ ਓਪਨ ਹੈ ਜੀ।
ਹਾਂਜੀ ਹਾਂਜੀ, ਓਪਨ ਹੈ ਜੀ।
ਜੀ ਬਾਈ ਜੀ।
ਹਾਂਜੀ।
ਤੇ ਦੂਜੀ ਗੱਲ ਬਾਈ ਜੀ, ਇਹਦਾ ਸ਼ੋਆਂ ਵਾਲਾ ਕੀ ਸੀਨ ਰਿਹਾ ਜੀ ਤੁਹਾਡਾ? ਸ਼ੋਅ ਬੜੇ ਚੱਲਦੇ ਅੱਜ ਕੱਲ੍ਹ ਜੀ।
ਹਾਂਜੀ ਹਾਂਜੀ, ਸ਼ੋਆਂ ਤੇ ਜੀ ਅਸੀਂ ਪਿਛਲੇ ਸਾਲ ਦੁੱਧ ਦੰਦ 'ਚ ਬਾਈ ਆਰਪੀ ਗਿੱਲ ਵਾਲੇ ਸ਼ੋਅ ਤੋਂ ਸ਼ੁਰੂ ਕੀਤਾ ਸੀਗਾ ਜੀ ਇਹਨੂੰ।
ਠੀਕ ਹੈ ਜੀ।
ਉੱਥੇ ਜੀ ਇਹ ਪੰਜਵੇਂ ਤੇ ਸੀਗਾ ਜੀ।
ਜੀ।
ਫੇਰ ਜੀ ਜਿੱਦਾਂ ਛੇਵੇਂ ਸੱਤਵੇਂ ਪੰਜਵੇਂ ਛੇਵੇਂ ਸੱਤਵੇਂ ਤੇ ਆਉਂਦਾ ਰਿਹਾ ਜੀ ਦੁੱਧ ਦੰਦ 'ਚ।
ਚਲੋ, ਤੁਸੀਂ ਤਕੜੇ ਵਗੇ ਜੀ ਇਸ ਗੱਲ 'ਚ ਵੀ ਲੋਕ ਮਗਰੋਂ ਜੇ ਫਿਰ ਰੌਲਾ ਜਿਹਾ ਪਾ ਕੇ ਇੱਕ ਅੱਧੇ ਸ਼ੋਅ ਤੋਂ ਬਾਅਦ ਜਾਂਦੇ ਨਹੀਂ, ਤੁਸੀਂ ਦਲੇਰ ਰਹੇ ਇਸ ਗੱਲੋਂ ਜੀ।
ਨਹੀਂ ਨਹੀਂ, ਅਸੀਂ ਇਸ ਵਾਰ ਵੀ ਪਾਇਆ ਜੀ, ਇਸ ਵਾਰ ਸਾਡਾ ਕੋਈ ਨੰਬਰ ਆਇਆ ਨਹੀਂ।
ਕੋਈ ਗੱਲ ਨਹੀਂ ਬਾਈ ਜੀ, ਜ਼ਰੂਰੀ ਨਹੀਂ ਹੁੰਦਾ ਬਾਈ ਜੀ।
ਹਾਂਜੀ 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 ਹਾਂਜੀ
ਦੇਖੋ, ਸ਼ੋਅ ਬੜਾ ਟੈਕਨੀਕਲ ਜਿਹਾ ਕੰਮ ਹੈ ਤੇ ਘੋੜਿਆਂ ਦੇ ਦਿਨ ਹੁੰਦੇ ਆ ਜੀ।
ਹਾਂਜੀ ਹਾਂਜੀ ਹਾਂਜੀ, ਹੋ ਜਾਂਦਾ ਜੀ।
ਹੁਣ ਸੁਰਖਾਬ ਦੀ ਉਦਾਹਰਨ ਹੈ, ਪਿਛਲੇ ਸਾਲ ਸੁਰਖਾਬ ਲਈ ਚੰਗਾ ਨਹੀਂ ਰਿਹਾ, ਐਤਕੀ ਸੁਰਖਾਬ ਜਿੱਤ ਕੇ ਆਇਆ ਜੀ।
ਹਾਂਜੀ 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 ਹਾਂਜੀ, ਜਿੱਤ ਗਿਆ, ਜਿੱਤ ਗਿਆ ਜੀ।
ਤੇ ਬਾਈ ਜੀ, ਇਸ ਤੋਂ ਇਲਾਵਾ ਹੋਰ ਕਿੰਨੇ ਕੁ ਐਨੀਮਲ ਹੈ ਤੁਹਾਡੇ ਕੋਲੇ ਜੀ?
ਆਪਣੇ ਕੋਲ ਜੀ ਟੋਟਲ 6 ਐਨੀਮਲ ਹੈ ਜੀ।
ਓਕੇ ਜੀ।
ਇਹ ਇੱਕ ਇਹ ਹੈ ਮੇਰੇ ਕੋਲ, ਇਹਦੀ ਵੀ ਮਤਲਬ ਇਹਦੀ ਬਾਅਦ ਵਿੱਚ ਇਹ ਤੋਂ ਬਾਅਦ ਦੀ ਇੱਕ ਇਹਦੀ ਭੈਣ ਹੈ ਜੀ, ਉਹਦਾ ਨਾਂ ਹੀ ਰੂਬੀ ਰੱਖਿਆ ਜੀ।
ਠੀਕ ਹੈ ਜੀ। ਜੀ ਬਾਈ ਜੀ।
ਉਹ ਬਾਈ ਬਿੱਲਾ ਗੜ੍ਹਸ਼ੰਕਰ ਵਾਲਾ ਤੁਹਾਡਾ ਹੀ ਬਰੀਡ ਕੀਤਾ ਹੋਇਆ ਘੋੜਾ ਜੀ, ਉਹਦੀ ਬੱਚੀ ਹੈ ਜੀ ਉਹ ਆਪਣਾ ਰਾਜੇਸ਼ਵਰ ਦੀ ਜੀ।
ਰਾਜੇਸ਼ਵਰ ਦੀ ਜੀ, ਰਾਜੇਸ਼ਵਰ
ਉਹ ਜੀ 21-22 ਮਹੀਨੇ ਦੀ ਹੋ ਗਈ ਜੀ, ਉਹ 63 62 ਦੇ ਕਰੀਬ ਹੈ ਜੀ।
ਜੀ। ਰਾਜੇਸ਼ਵਰ ਦਾ ਪਿਓ ਹੈ ਜੀ ਰਾਜ ਰਾਜੇਸ਼ਵਰ, ਰਾਜ ਰਾਜੇਸ਼ਵਰ ਦੀ ਮਾਂ ਸੀ ਜੀ ਬਲੈਕ ਬਿਊਟੀ ਘੋੜੀ, ਬੜੀ ਫੇਮਸ, ਜਿਹੜੀ ਕਹਿੰਦੇ ਹੁੰਦੇ ਸੀ ਵੀ ਆਲੀਸ਼ਾਨ ਦੀ ਸਕੀ ਭੈਣ ਆ ਸ਼ਾਇਦ, ਜੋਧਪੁਰ ਸਟੇਬਲ 'ਚ ਸੀਗੀ ਜੀ।
ਹਾਂਜੀ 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 ਹਾਂਜੀ।
ਤੇ ਬਾਈ ਜੀ, ਤੁਸੀਂ ਆਪ ਤਾਂ ਕੈਨੇਡਾ ਰਹੇ ਹੋ ਕਿ ਹੁਣ ਰਹਿੰਦੇ ਹੋ, ਇਹਦੇ ਬਾਰੇ ਵੀ ਦੱਸੋ ਜੀ ਜ਼ਰੂਰ।
ਨਹੀਂ, ਮੈਂ ਜੀ 10 ਸਾਲ 11 ਸਾਲ ਕੈਨੇਡਾ ਰਿਹਾ ਜੀ, ਅਤੇ ਹੁਣ 2 ਸਾਲ ਤੋਂ ਮੈਂ ਬਸ 2, 3, 4 ਮਹੀਨੇ ਲਈ ਜਾਂਦਾ ਅਤੇ ਜ਼ਿਆਦਾ ਟਾਈਮ ਪੰਜਾਬ ਹੀ ਰਹਿੰਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਉਹਦਾ ਕਾਰਨ ਜੀ ਘੋੜੇ?
ਘੋੜੇ ਕਰਕੇ।
ਕੱਲ੍ਹ ਨਾ ਮੈਂ ਇੱਕ ਰੀਲ ਪਾਈ ਸੀ ਵੀ ਆਪਣੇ ਬੱਚਿਆਂ ਨੂੰ ਘੋੜਿਆਂ ਤੋਂ ਦੂਰ ਰੱਖੋ, ਕਿਉਂਕਿ ਫਿਰ ਇਹ ਘੋੜੇ ਜਦੋਂ ਆਪਣਾ ਜਾਦੂ ਦਿਖਾਉਂਦੇ ਆ ਨਾ ਜੀ, ਤੁਹਾਨੂੰ ਭੱਜਣ ਨਹੀਂ ਦਿੰਦੇ ਮੁੜ ਕੇ।
ਹਾਂਜੀ, ਨਹੀਂ ਭੱਜਣ ਦਿੰਦੇ ਜੀ, ਵਾਕਈ ਸੱਚਾਈ ਹੈ।
ਸੋ ਕਈ ਬੰਦਿਆਂ ਨੇ ਮੈਨੂੰ ਵਿਰੋਧ ਕੀਤਾ ਵੀ ਤੂੰ ਨੈਗੇਟਿਵ ਗੱਲਾਂ ਕਰਦਾ, ਨਹੀਂ ਬੱਚਿਆਂ ਨੂੰ ਨੇੜੇ ਜਾਣਾ ਚਾਹੀਦਾ।
ਹਾਂਜੀ ਹਾਂਜੀ
ਤੁਸੀਂ ਤਾਂ ਚਲੋ ਸਮਰੱਥ ਹੋ, ਘੋੜੇ ਰੱਖ ਸਕਦੇ ਹੋ।
ਹਾਂਜੀ ਹਾਂਜੀ, ਰੱਖ ਸਕਦੇ ਜੀ,
ਅਸੀਂ ਉਹ ਟਾਈਮ ਵੀ ਟਪਾਇਆ ਵੀ ਸਾਨੂੰ ਬਲੈਤੀ ਬੱਚਿਆਂ 'ਚ ਵੀ ਘੋੜੇ ਦਿਖਦੇ ਹੁੰਦੇ ਸੀ।
ਸਹੀ ਹੈ ਜੀ।
ਘੋੜਾ ਰੱਖਣ ਦੀ ਔਕਾਤ ਨਹੀਂ ਸੀ ਅਤੇ ਸ਼ੌਕ ਘੋੜਿਆਂ ਦਾ ਸੀ।
ਨਹੀਂ, ਮੇਰੇ ਨਾਲ ਵੀ ਇੱਦਾਂ ਹੀ ਸੀਗਾ ਜੀ। ਮੈਂ ਵੀ ਪਹਿਲਾਂ ਮਤਲਬ ਆਪਾਂ ਸਾਵੇਂ ਸੱਟੇ ਪਰਿਵਾਰ 'ਚੋਂ ਹੀ ਹਾਂ ਜੀ।
ਜੀ ਜੀ ਬਾਈ ਜੀ।
ਮੈਂ ਮਤਲਬ ਚਲੋ ਮਹਾਰਾਜ ਨੇ ਸੋਹਣੀ ਸੁਣ ਲਈ, ਕੈਨੇਡਾ ਵਰਗੇ ਮੁਲਕ 'ਚ ਮੌਕਾ ਮਿਲਿਆ ਰਹਿਣ ਦਾ, ਉੱਥੋਂ ਥੋੜ੍ਹਾ ਮਤਲਬ ਕਰਕੇ ਮਿਹਨਤ ਕੀਤੀ, ਫਿਰ ਸ਼ੌਂਕ ਸੀਗਾ ਬਹੁਤ, ਅਤੇ ਬਾਅਦ 'ਚ ਆਪਦੇ ਆਪ ਨੂੰ ਥੋੜ੍ਹਾ ਸਟੇਬਲ ਕਰਕੇ ਅਤੇ ਫਿਰ ਸ਼ੁਰੂ ਕਰਿਆ ਜੀ।
ਜੀ ਜੀ ਜੀ। ਅਦਰਵਾਈਜ਼ ਤਾਂ ਬਾਈ ਜੀ ਬਹੁਤ ਔਖਾ ਹੈ ਜਿਹੜੇ ਬੰਦੇ ਨੂੰ ਮੰਨ ਲਓ ਵੀ ਫਿਰ ਜਦੋਂ ਘੋੜੇ ਦੀ ਤੋੜ ਲੱਗਦੀ ਹੈ ਨਾ, ਉਹ ਮੈਨੂੰ ਲੱਗਦਾ ਵੀ ਸਮੈਕ ਸਮੂਕ ਜੀ ਕਦੇ ਪੀਤੀ ਤਾਂ ਨਹੀਂ, ਪਰ ਉਹਦੇ ਨਾਲੋਂ ਭੈੜੀ ਤੋੜ ਹੀ ਹੁੰਦੀ।
ਹਾਂਜੀ ਹਾਂਜੀ। ਨਹੀਂ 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 ਨਹੀਂ, ਭੈੜੀ ਥੋੜ੍ਹੀ ਵਾਕਈ ਜੀ। ਹੁਣ ਆਪਣੇ ਤੁਹਾਨੂੰ ਮਿਲੇ ਹੀ ਆ ਤੁਸੀਂ ਫੌਜੀ ਸਾਹਿਬ ਨੂੰ ਜੀ, ਇਹ ਮਣੀ ਮੇਰਾ ਸ਼ੌਂਕ ਬਚਾਉਣ ਵਾਲੇ ਇਹੀ ਹੈ ਜੀ, ਕਿਉਂਕਿ ਮੈਂ ਜਦੋਂ ਫਿਰ ਪਹਿਲੀ ਘੋੜੀ ਲਈ ਇਹਨਾਂ ਨੇ, ਇਹ ਅਸਲ ਦੇ ਵਿੱਚ 1.5 ਸਾਲ 2 ਸਾਲ ਦੀ ਉਮਰ ਤੱਕ ਤਾਂ ਉਹਨਾਂ ਕੋਲ ਹੀ ਰਿਹਾ ਜੀ।
ਜੀ ਬਾਈ ਜੀ। ਜੀ ਠੀਕ ਹੈ ਜੀ।
ਉਹਨਾਂ ਨੇ ਤੇ ਮਿਹਨਤ ਜ਼ਿਆਦਾ, ਮੇਰੇ ਨਾਲੋਂ ਜ਼ਿਆਦਾ ਉਹਨਾਂ ਦੀ ਮਿਹਨਤ ਹੈ ਜੀ ਇਹਦੀ।
ਫੌਜੀ ਸਾਹਿਬ ਦਾ ਪੂਰਾ ਨਾਮ ਦੱਸੋ ਜੀ ਹੁਣ।
ਉਹਨਾਂ ਦਾ ਹਰਪਾਲ ਸਿੰਘ ਫੌਜੀ, ਪਿੰਡ ਢਾਲੀਆਂ ਜੀ। ਮੱਝਾਂ ਵਾਲੇ ਤਾਂ ਚਲੋ ਸਾਰੇ ਜਾਣਦੇ ਜੀ ਉਹਨਾਂ ਨੂੰ।
ਪਿੰਡ ਢਾਲੀ। ਮੱਝਾਂ ਵਾਲੇ ਜਾਣਦੇ ਆ ਜੀ, ਫੌਜੀ ਸਾਹਿਬ ਦਾ ਬਹੁਤ ਵੱਡਾ ਨਾਂ ਏ ਚੁਆਈ ਵਾਲੀਆਂ ਮੱਝਾਂ 'ਚ।
ਹਾਂਜੀ, ਮੱਝਾਂ 'ਚ। ਹਾਂਜੀ ਹਾਂਜੀ ਹਾਂਜੀ
ਬਿਊਟੀ ਵਾਲਾ ਤਾਂ ਚਲੋ ਕੋਈ ਵੀ ਪਾਲ ਸਕਦਾ, ਪੈਸੇ ਦੇ ਜ਼ੋਰ 'ਤੇ ਵੀ ਲੈ ਸਕਦਾ, ਪਰ ਆਪਦੇ ਘਰ ਦੇ ਪਸ਼ੂਆਂ ਨੂੰ ਚੈਂਪੀਅਨ ਬਣਾਉਣਾ ਔਖਾ ਕੰਮ ਹੈ।
ਹਾਂਜੀ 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 ਹਾਂਜੀ। ਉਹ ਔਖਾ ਕੰਮ ਹੈ ਜੀ।
ਫੌਜੀ ਸਾਹਿਬ ਕੋਲੇ ਵੀ ਹੋਰ ਘੋੜੇ ਹੈਗੇ ਜੀ?
ਨਹੀਂ, ਹੁਣ ਉਹਨਾਂ ਨੇ ਇੱਕ ਵਛੇਰੀ ਲਈ ਹੈ ਜੀ।
ਠੀਕ ਹੈ ਜੀ।
ਹਾਂਜੀ, ਉਹ ਉਹਨਾਂ ਨੇ ਮੈਂ ਲੈ ਕੇ, ਉਹ ਕਹਿੰਦੇ ਵੀ ਚਲੋ ਥੋੜ੍ਹਾ ਮੱਝਾਂ ਕਰਕੇ ਉਹਨਾਂ ਨੇ ਥੋੜ੍ਹਾ ਜਿਹਾ ਗੈਪ ਰੱਖ ਲਿਆ ਸੀ, ਔਰ ਹੁਣ ਉਹ ਥੋੜ੍ਹਾ ਇੱਧਰੋਂ ਧਿਆਨ ਉਹਨਾਂ ਦਾ, ਉਹ ਕਹਿੰਦੇ ਵੀ ਨਹੀਂ ਹੁਣ ਇੱਕ ਲਈ ਹੈ ਜੀ ਹੁਣ ਵਛੇਰੀ।
ਜੀ ਬਾਈ ਜੀ। ਅਤੇ ਬਾਈ ਜੀ, ਨਵੇਂ ਆਉਣ ਵਾਲੇ ਬੰਦਿਆਂ ਲਈ ਕੋਈ ਦਿਓ ਸੁਨੇਹਾ, ਤੁਸੀਂ ਕੀ ਇਹਦੇ 'ਚੋਂ ਕੀ ਆਪਣਾ ਤੁਹਾਡੇ ਵਿਚਾਰ ਨੇ ਜੀ?
ਜੀ ਵਧੀਆ ਬੰਦੇ ਨਾਲ ਹੀ ਜੁੜੋ ਜੀ, ਅਤੇ ਮਿਹਨਤ, ਮੈਂ ਤਾਂ ਇਹ ਕਹਿੰਦਾ ਜੀ ਮਿਹਨਤ ਕਰੋ ਬਸ।
ਜੀ ਜੀ ਬਾਈ ਜੀ।
ਹਾਂਜੀ, ਅਤੇ ਬਾਕੀ ਆਓ ਜ਼ਰੂਰ ਜੀ, ਦੇਖੋ ਜਦੋਂ ਤੁਸੀਂ ਕੋਈ ਪਹਿਲੀ ਘੋੜੀ ਲੈਣੀ ਹੈ, ਜੇ ਤੁਹਾਡਾ, ਮੈਂ ਤਾਂ ਇਹ ਸਮਝਦਾ ਵੀ ਜੇ ਤੁਸੀਂ 10 ਲੱਖ ਘੋੜੀ 'ਤੇ ਲਾਉਣਾ, ਉਹਨਾਂ ਲੱਖ ਲੱਖ ਰੁਪਈਆ ਪੈਟਰੋਲ 'ਤੇ, ਤੇਲ 'ਤੇ ਆਪਦੇ 'ਤੇ ਲਾਓ, ਗੇੜੇ ਕੱਢੋ, ਹਰੇਕ ਫਾਰਮ 'ਤੇ ਜਾਓ, ਕੁਛ ਨਾ ਕੁਛ ਸਿੱਖੋਗੇ ਅਤੇ ਜ਼ਰੂਰ ਵਧੀਆ ਹੀ ਹੋਊਗਾ ਜੀ।
ਹਾਂ, ਬਿਲਕੁਲ ਜ਼ਰੂਰੀ ਹੈ ਜੀ। ਜਿੰਨੇ ਜ਼ਿਆਦਾ ਘੋੜੇ ਤੁਸੀਂ ਖਰੀਦਣ ਤੋਂ ਪਹਿਲਾਂ ਦੇਖ ਲਓਗੇ ਜੀ, ਤੁਹਾਨੂੰ ਚੰਗੇ ਮਾੜੇ ਦੀ ਪਰਖ ਆ ਜੂਗੀ, ਬੰਦਿਆਂ ਦੀ ਪਰਖ ਆ ਜੂਗੀ।
ਪਰਖ ਆ ਜਾਂਦੀ। ਹਾਂਜੀ ਹਾਂਜੀ,
ਅਤੇ ਘੋੜਾ ਲੈਣ ਤੋਂ ਬਾਅਦ ਤੁਸੀਂ ਉਹਨਾਂ ਬੰਦਿਆਂ ਨੂੰ ਫਿੱਟ ਲਾਹਨਤਾਂ ਪਾਉਂਦੇ ਹੋ, ਉਹਦੇ ਨਾਲੋਂ ਪਹਿਲਾਂ ਆਪਣੇ ਆਪ ਨੂੰ ਪੋਲਿਸ਼ ਕਰੋ ਵੀ ਤੁਹਾਨੂੰ ਕੋਈ ਬੇਵਕੂਫ ਨਾ ਬਣਾ।
ਬਲੇਮ ਨਹੀਂ ਕਰੋਗੇ ਜੀ। ਹਾਂਜੀ, ਪਹਿਲਾਂ ਹੀ। ਹਾਂ, ਬਿਲਕੁਲ ਜੀ, ਬਿਲਕੁਲ ਜੀ।
ਬਾਅਦ ਦੇ ਵਿੱਚ ਲੋਕਾਂ ਦੇ ਆਪਾਂ ਜਿੰਨੇ ਮਰਜ਼ੀ ਤਵੇ ਲਾ ਲਈਏ, ਤੁਹਾਡੀ ਜਿਹੜੀ ਇੱਜ਼ਤ ਖੋਈ ਗਈ, ਤੁਹਾਡਾ ਜਿਹੜਾ ਪੈਸਾ ਖੋਇਆ ਗਿਆ, ਉਹ ਮੁੜਦਾ ਨਹੀਂ।
ਉਹ ਦੁਬਾਰਾ ਨਹੀਂ, ਮੈਂ ਨਹੀਂ ਮੁੜਦਾ ਜੀ, ਨਹੀਂ ਮੁੜ।
ਸੋ ਆਪਣਾ ਬੈਡ ਟੇਸਟ ਕਰਨ ਨਾਲੋਂ ਤੁਸੀਂ ਲੋਕਾਂ ਨੂੰ ਬਲੇਮ ਕਰਨ ਦੀ ਥਾਂ 'ਤੇ ਆਪਣੇ ਆਪ ਨੂੰ ਆਪਾਂ ਸਿਆਣੇ ਕਰੀਏ।
ਸਹੀ ਗੱਲ ਹੈ ਜੀ।
ਅਤੇ ਬਾਈ ਜੀ, ਘਰ 'ਚ ਫਿਰ ਹੋਰ ਸ਼ੌਕ ਕਿਵੇਂ ਹੈ ਬਾਕੀਆਂ ਨੂੰ? ਫੈਮਿਲੀ ਨਹੀਂ ਕਹਿੰਦੀ ਵੀ ਤੂੰ ਵੀ ਹੁਣ ਕੈਨੇਡਾ ਛੱਡ ਕੇ ਇੰਡੀਆ ਕਿਉਂ ਬੈਠਾ ਜੀ?
ਨਹੀਂ ਜੀ, ਫੈਮਿਲੀ ਨਾਲ ਹੀ ਹੈ ਜੀ, ਇੰਡੀਆ ਹੀ ਨਾਲ ਹੀ ਆਏ ਆ ਜੀ।
ਇੰਡੀਆ ਹੀ ਨੇ?
ਮਤਲਬ ਵਾਈਫ ਇਹ ਮਤਲਬ ਚਾਚਾ ਜੀ ਹੈ ਤਾਂ ਮੇਰੇ ਚਾਚਾ ਸਹੁਰਾ ਜੀ ਨੇ, ਉੱਧਰੋਂ ਫਿਰ ਉਹ ਇਹਨਾਂ ਨੂੰ ਜੀਨ ਸੀ ਮੇਰੀ ਵਾਈਫ ਦੇ, ਮਤਲਬ ਉਹ ਮੱਝਾਂ ਮੁੱਝਾਂ ਘਰੇ ਸ਼ੁਰੂ ਤੋਂ ਰਹੀਆਂ, ਉਹ ਵੀ ਆਪਣੇ ਦੇਸੀ ਟੱਚ ਦੇ ਹੀ ਨੇ।
ਜੀ। ਠੀਕ ਹੈ ਜੀ। ਜੀ ਜੀ ਜੀ।
ਅਤੇ ਮਤਲਬ ਮੇਰੀ ਹੈਲਪ ਮਤਲਬ ਅੱਜ ਵੀ ਇਹ ਮੇਰੇ ਨਾਲ ਹੀ ਨੇ, ਵਧੀਆ ਮੇਰੀ ਹੈਲਪ ਬਹੁਤ ਕਰਦੇ ਆ ਵਾਈਫ ਵੀ।
ਚਲੋ ਵਧੀਆ ਬਾਈ ਜੀ। ਫੈਮਿਲੀ ਦੀ ਸਪੋਰਟ ਬਿਨਾਂ ਬਾਈ ਜੀ ਸ਼ੌਕ ਨੂੰ ਨਿਭਾਉਣਾ ਬਹੁਤ ਔਖਾ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ। ਮੰਮੀ ਆ ਹੁਣ ਮੇਰੇ, ਉਹ ਜਿਵੇਂ ਮੈਂ ਹੁਣ ਕੈਨੇਡਾ ਚਲਾ ਜਾਂਦਾ, ਮੈਨੂੰ ਲੱਗਦਾ ਮੇਰੇ ਨਾਲੋਂ ਵੀ ਜ਼ਿਆਦਾ ਟੇਕ ਕੇਅਰ ਮਗਰੋਂ ਉਹ ਦੁੱਧ ਮਤਲਬ ਘੋੜਿਆਂ ਦੀ ਮਗਰ ਹੀ ਤੁਰੇ ਫਿਰਦੇ ਰਹਿੰਦੇ ਆ ਵੀ ਤੂੰ ਪਾ ਤਾ ਦਾਣਾ, ਪਾਣੀ ਪਿਆ ਤਾ, ਜੋ ਮੇਰੇ ਮਤਲਬ ਬੰਦੇ ਰੱਖੇ ਹੋਏ ਆ ਕੰਮ ਕਰਨ ਵਾਲੇ।
ਹੂੰ। ਜੀ ਜੀ। ਹੁਣ ਦੇਖੋ ਬਾਈ ਜੀ, ਲੋਕ ਕਹਿੰਦੇ ਆ ਵੀ ਸ਼ੌਕ ਦੀ ਕੋਈ ਕੀਮਤ ਨਹੀਂ ਹੁੰਦੀ।
ਅਤੇ ਹੁਣ ਮੈਂ
ਹੁਣ ਤੁਹਾਡੇ ਸ਼ੌਕ ਦੀ ਕੀਮਤ ਤੁਹਾਡੇ ਘਰਦਿਆਂ ਨੇ, ਮੰਨ ਲਓ ਵੀ ਵਾਈਫ ਨੇ, ਬੱਚਿਆਂ ਨੇ, ਚਾਚੇ ਨੇ, ਇੱਕ ਬੰਦੇ ਦੀ ਸ਼ੌਕ ਦੀ ਕੀਮਤ ਕਿੰਨੇ ਬੰਦੇ ਚੁਕਾਉਂਦੇ ਆ।
ਕਿੰਨੇ ਬੰਦੇ ਚੁਕਾ ਰਹੇ ਜੀ, ਬਿਲਕੁਲ ਜੀ।
ਸੋ ਸ਼ੌਕ ਦੀ ਕੀਮਤ ਬੜੀ ਮਹਿੰਗੀ ਹੈ ਜੀ ਚੁਕਾਉਣੀ।
ਮਹਿੰਗੀ ਹੈ ਜੀ, ਮਹਿੰਗੀ ਹੈ ਜੀ, ਮਹਿੰਗੀ।
ਵਾਕਈ ਇਹਦਾ ਇਹ ਵੀ ਮੁੱਲ ਪੂਰਾ ਆਪਣੀ ਤੁਸੀਂ ਜ਼ਿੰਦਗੀ ਦੇ ਕੇ ਹੀ ਤਾਰਦੇ ਹੋ ਜੀ।
ਹਾਂਜੀ ਹਾਂਜੀ, ਕਿਉਂਕਿ ਮੇਰੇ ਹੁਣ ਦੋ ਮੇਰੇ ਬੱਚੇ ਸਾਰੇ ਉੱਧਰਲੇ ਹੀ ਸੀਗੇ ਬੋਰਨ, ਅਤੇ ਉਹ ਮਤਲਬ ਇੱਥੇ ਲਾਤੇ ਜੀ ਮੈਂ ਪੜ੍ਹਨ, ਇਹ ਘੋੜਿਆਂ ਦੇ ਸ਼ੌਂਕ ਨਾਲ ਹੀ ਆ ਵੀ ਚਲੋ।
ਜੀ ਜੀ
ਉਹ ਮੇਰਾ ਮਨ ਤਾਂ ਸੀਗਾ ਪਹਿਲਾਂ ਹੀ ਵੀ ਬੱਚੇ ਇੱਥੇ ਪੜ੍ਹਾਉਣੇ ਆ, ਕਿਉਂਕਿ ਮੈਨੂੰ ਉੱਧਰਲੀ ਥੋੜ੍ਹੀ ਪੜ੍ਹਾਈ ਨਹੀਂ ਆਪਦੇ ਵਧੀਆ ਨਹੀਂ ਸੀ ਲੱਗਦੀ।
ਜੀ।
ਮੈਂ ਚਾਹੁੰਦਾ ਸੀ ਬੱਚੇ ਥੋੜ੍ਹੇ ਕਲਚਰ ਨਾਲ ਜੁੜ ਕੇ ਰਹਿਣ, ਅਤੇ ਬੱਚੇ ਇੱਥੇ ਲਾਏ ਹੋਏ ਜੀ ਪੜ੍ਹਨ।
ਬਿਲਕੁਲ ਜ਼ਰੂਰੀ ਹੈ ਜੀ। ਚਲੋ ਬਾਈ ਜੀ, ਤੁਹਾਨੂੰ ਸਾਡੇ ਵੱਲੋਂ ਸ਼ੁਭ ਇੱਛਾਵਾਂ।
ਹਾਂਜੀ, ਧੰਨਵਾਦ ਜੀ।
ਪਰਮਾਤਮਾ ਤੁਹਾਡੇ ਬਸ਼ੇਰੇ ਨੂੰ ਅਤੇ ਤੁਹਾਡੇ ਸ਼ੌਕ ਨੂੰ ਵਾਹਿਗੁਰੂ ਹੋਰ ਚੜ੍ਹਦੀ ਕਲਾ 'ਚ ਰੱਖਣ ਜੀ।
ਹਾਂਜੀ ਹਾਂਜੀ ਹਾਂਜੀ, ਧੰਨਵਾਦ ਜੀ, ਧੰਨਵਾਦ ਜੀ, ਸਤਿ ਸ਼੍ਰੀ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜੇ ਰਹਿਣ ਲਈ। Thank you ਬਾਈ ਜੀ।